ਹਾਂਜੀ ਸੰਗਤ ਜੀ, ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਨਾਲ ਇੱਕ ਪਾਪੀ ਭੱਦਰ ਪੁਰਸ਼ ਕਹਿ ਲਓ,
ਕੁੱਤੇ ਦੇ ਪੁੱਤਰੋ, ਮੱਥਾ ਟੇਕੋ।
ਪਤਾ ਨਹੀਂ ਕੌਣ ਹੈ, ਪਤਾ ਨਹੀਂ ਕੌਣ ਆ, ਪਰ ਜਿਹੜੇ ਗੁਰੂ ਪਿਆਰਿਓ ਨਾਲ ਗੁਰਬਾਣੀ ਦੀ ਆਡੀਓ ਲਾ ਕੇ
ਤੇ ਡਬਲ ਟੈਪ ਕਰੋ। ਜਿਹੜਾ ਡਬਲ ਟੈਪ ਸਿੱਖਣਾ ਨਾ ਕਰੇ, ਉਹਦੇ ਗੁਰੂ ਦੇ ਮੈਂ ਦੋ ਛਿੱਤਰ ਮਾਰਨੇ ਨੇ।
ਸਾਡੇ ਦਸ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਤੇ ਹੋਰ ਗੁਰੂ ਸਾਹਿਬਾਨਾਂ ਦੀ ਫੋਟੋਆਂ ਲਾ ਕੇ ਫੋਟੋਆਂ ਦੀ ਬੇਅਦਬੀ ਕਰ ਰਿਹਾ, ਜੁੱਤੀਆਂ ਮਾਰ ਰਿਹਾ
ਆ ਜਾਓ, ਆ ਜਾਓ, ਲਾਈਨ ਚ ਲੱਗ ਜਾਓ।
ਤੇ ਬੜਾ ਕੁਝ ਘਟੀਆ ਘਿਨਾਉਣਾ ਕੰਮ ਜਿਹੜਾ ਇਸ ਸ਼ਖਸ ਨੇ ਕੀਤਾ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਜਿਹੜਾ ਵੀ ਪਾਪੀ ਹੈ
ਉਹ ਵੈਨ ਪਾੜ ਦੋ ਵਜ਼ੀਰ।
ਇਹਦਾ ਲੱਗ ਜਾਵੇ ਪਤਾ, ਇਹਦਾ ਕੀਤਾ ਜਾਵੇ ਦੱਬ ਕੇ ਕੁਟਾਪਾ।
ਇਹ ਪੰਜ ਪਿਆਰੇ ਨੇ, ਇਹਨਾਂ ਦੀ ਬਾਂਹ ਤੋਂ ਬਾਅਦ ਹੀ ਬੋਲਦੇ ਕੁੱਟਾਂਗਾ ਮੈਂ।
ਸਿੱਖਾਂ 'ਚ ਗੈਰਤ ਹੈਗੀ ਹਜੇ ਵੀ, ਤੇ ਇਹ ਜਿਹੜੇ ਚਿਹਰਾ ਦਿਖਾਉਂਦੇ ਨਹੀਂ ਤੇ ਇਕੱਲਾ ਬੋਲ ਕੇ ਆਡੀਓ ਵੀਡੀਓ ਪਾ ਰਹੇ ਨੇ। ਇੱਕ ਪਹਿਲਾਂ ਕਈ ਦਿਨਾਂ ਦਾ ਇੱਕ ਪਾਪੀ ਜਿਹੜਾ sant jarnail singh ji ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਵੀਡੀਓ ਤੇ ਗਲਤ ਮੂੰਹ ਲਾ ਕੇ ਜਾਂ ਗਲਤ ਤਰੀਕੇ ਨਾਲ ਐਡੀਟਿੰਗ ਕਰਕੇ ਫੋਟੋ ਪਾ ਰਿਹਾ, ਇੱਕ ਉਹ ਵੀ ਹੈ, ਉਹ ਵੀ ਫੜਿਆ ਜਾਣਾ। ਇੱਕ ਪਿੱਛੇ ਜੇ ਇਹੋ ਜਿਹਾ ਪਾਪੀ ਭੱਦਰ ਪੁਰਸ਼ ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਬੋਰਨ ਦੇ ਵਿੱਚ, ਕਿਸੇ ਬਾਹਰ ਗੁਰਦੁਆਰੇ ਦੇ ਅਤੇ ਟੋਇਲਟ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਸੱਟੇ।
ਇੱਕ ਤਾਂ ਤੁਹਾਡਾ ਗੁਰੂ ਰਹਿ ਗਿਆ ਵਿੱਚ।
ਉਸੇ ਤਰੀਕੇ ਨਾਲ ਹੀ ਇਹ ਇਨਸਾਨ ਜਿਹੜਾ ਹੈ, ਇਹ ਪਤਾ ਨਹੀਂ ਸ਼ਾਇਦ ਇਹਦੀ I D ਵੀ ਹੈ ਕਿ ਨਹੀਂ, ਹੁਣੀ ਦਾਸ ਨੇ ਕਿਸੇ ਦੇ ਵੀਡੀਓ ਇਹ ਦੇਖੀ ਹੈ। ਤੇ ਆਪ ਸੰਗਤਾਂ ਨੇ ਫੈਸਲਾ ਕਰਨਾ ਹੈ ਕਿ ਇਹੋ ਜਿਹੇ ਘਟੀਆ ਪਾਪੀ ਇਨਸਾਨ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਜਾਂ ਗੁਟਕਾ ਸਾਹਿਬ ਦੇ ਅੰਗ ਜਾਂ ਕਿਸੇ ਤਰ੍ਹਾਂ ਦੀ ਬੇਅਦਬੀ ਕਰ ਰਹੇ ਨੇ, ਜੋ ਕਿ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ।
ਉਹ ਤੂੰ ਕਿਹੜੀਆਂ ਚੀਕਾਂ ਕੱਢਣ ਡਿਆ?
ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਜਿਹੜੀਆਂ ਬੇਅਦਬੀਆਂ ਜਿਹੜੀਆਂ ਨੇ ਲਗਾਤਾਰ ਹੀ ਹੋ ਰਹੀਆਂ ਨੇ,
ਕਿਹੜਾ ਸਾਊਂਡ ਗੱਡੀ ਆ ਰਿਹਾ?
ਨਿਤ ਨਵਾਂ ਹੀ ਨਵੀਂ ਘਟਨਾ ਹੋ ਰਹੀ ਹੈ। ਕੀ ਇਹਨਾਂ ਨੂੰ ਸਿੱਖਾਂ ਦੇ ਨਾਲ ਕੋਈ ਦੁਸ਼ਮਣੀ ਹੈ? ਸਿੱਖ ਧਰਮ ਦੇ ਨਾਲ ਕੀ ਇਹਨਾਂ ਦਾ ਗੁੱਸਾ ਗਿੱਲਾ ਹੈ ਜੋ ਇਹੋ ਜਿਹੀਆਂ ਘਟੀਆ ਹਰਕਤਾਂ,
ਇਹ ਤੇ ਭੈਣ ਦੇ ਸਿਰੇ ਯਾਰ, ਫਿਰ ਤੂੰ ਉਹ ਯਾਰ ਤਾਜ਼ਾ ਕਰ ਦਿੱਤੀ।
ਇਹ ਆਰਡਰ ਹੁਣ ਕਿਸੇ ਨੇ ਕੀਤੀ ਹੈ?
ਸ਼ਰਾਰਤਾਂ ਇਹੋ ਜਿਹੇ ਇਨਸਾਨ ਜਿਹੜੇ ਨੇ ਕਰਦੇ ਆ ਰਹੇ ਨੇ।
ਜੀਤੋ ਆ ਗਈ, ਮੇਰੀ ਜੀਤੋ ਆ ਗਈ।
ਸੋ ਨਾਲ ਦੇਖੋ ਆਡੀਓ ਲਾਈ ਹੋਈ ਹੈ
ਓਏ ਮਰ ਜਾ, ਮਰ ਜਾ ਓਏ।
ਤੇ ਕਿਸ ਤਰੀਕੇ ਦੇ ਨਾਲ ਭੌਂਕ ਰਿਹਾ, ਮਾੜਾ ਚੰਗਾ ਜਿਹੜਾ ਬੋਲ ਰਿਹਾ।
ਇਹਨੂੰ ਥੱਲੇ
ਕੁੱਤਾ ਇਹ ਇਨਸਾਨ ਜਿਹੜਾ ਕੁੱਤੇ ਵਾਂਗੂ ਭੌਂਕ ਰਿਹਾ, ਕਿਉਂਕਿ ਜੋ ਗੁਰੂ ਸਾਹਿਬਾਨਾਂ ਦਾ
ਇਹ ਸਾਰੇ ਕੁੱਤੇ ਆ ਗਏ ਜੇ ਦਸ।
ਜੀਤੋ, ਮੈਂ ਮੋਬਾਈਲ ਮਿਊਟ ਤੇ ਲਾ ਕੇ ਤੇ ਵਾਸ਼ਰੂਮ ਚ ਚੱਲ ਜਾਣਾ।
ਸਤਿਕਾਰ ਨਹੀਂ ਕਰ ਸਕਦਾ, ਕਿਸੇ ਧਰਮ ਦਾ ਸਤਿਕਾਰ ਨਹੀਂ ਕਰ ਸਕਦਾ, ਉਹ ਬੰਦਾ ਕਿਸੇ ਵੀ ਲਾਇਕ ਨਹੀਂ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਸਤਿਕਾਰ ਨਹੀਂ, ਉਹਦੀ ਕਿਸੇ ਤਰ੍ਹਾਂ ਦੀ ਕੋਈ ਸਮਾਜ ਵਿੱਚ ਕੋਈ ਅਹਿਮੀਅਤ ਨਹੀਂ।
ਚਲੋ, ਹੁਣ ਨਵੇਂ ਆ ਗਏ।
ਕਿਉਂਕਿ ਗੁਰਬਾਣੀ ਦਾ ਉਪਦੇਸ਼ ਹੈ ਕਿ ਸਾਰਿਆਂ ਦਾ ਸਤਿਕਾਰ ਕੀਤਾ ਜਾਵੇ, ਸਾਰੇ ਧਰਮ ਬਰਾਬਰ ਨੇ, ਸਾਰੇ ਧਰਮ ਸਤਿਕਾਰਯੋਗ ਨੇ।
ਇਹ ਪੰਜ ਪਿਆਰੇ ਨਹੀਂ ਇਹਨਾਂ ਦੇ।
ਤੇ ਇਹੋ ਜਿਹੇ ਲੋਕ ਜਿਹੜੇ ਨੇ ਪਿਆਰੇ, ਉਹ ਬੇਅਦਬੀਆਂ ਕਰਦੇ ਨੇ ਜਾਂ ਆਪਣਾ ਫੇਸ ਨਹੀਂ ਦਿਖਾਉਂਦੇ, ਚੋਰੀ ਛਿਪੇ ਆ ਕੇ ਇਹੋ ਜਿਹੇ ਘਟੀਆ ਕੰਮ ਜਿਹੜੇ ਕਰ ਜਾਂਦੇ ਨੇ।
ਕੈਪਟਨ ਮਿਊਟ ਪੁੱਟ।
ਮੱਥਾ ਟੇਕੋ, ਮੱਥਾ ਟੇਕੋ ਕੁੱਤੇ ਦਿਓ ਪੁੱਤਰੋ।
ਸੋ ਆਪ ਜੀ ਵੀ ਕਮੈਂਟਾਂ ਦੇ ਵਿੱਚ ਲਾਹਨਤਾਂ ਇਹਨੂੰ ਰੱਜ ਕੇ ਪਾ ਦਿਓ ਤੇ ਪਤਾ ਲੱਗ ਜੇ, ਸ਼ੇਅਰ ਕਰ ਦਿਓ ਵੀਡੀਓ, ਕੌਣ ਹੈ ਕੌਣ ਨਹੀਂ।
ਉਹ ਚਾਹ ਤੂੰ ਪੀ ਲਈ, ਅਸੀਂ ਤੇਰੇ ਮਿਊਟ ਨੇ ਡੱਕੀ ਹੈ ਚਾਹ।
ਤੇ ਭਾਈ ਅੰਮ੍ਰਿਤਪਾਲ ਮਹਿਰੋਂ ਵਰਗੇ ਇਹੋ ਜਿਹੇ ਕੋਈ ਸਿੰਘ ਦੇ ਹੱਥੇ ਚੜ੍ਹ ਗਿਆ
ਅੱਗੇ ਆਈ ਸੀ, ਮੈਂ ਤੈਨੂੰ ਇਨਵਾਈਟ ਪਾਇਆ ਸੀ, ਤੇਰੇ ਜੋੜ ਤੇਰਾ ਜੋੜ ਆਇਆ ਸੀ।
ਤੇ ਰੱਜ ਕੇ ਇਹਦੀ ਜਿਹੜੀ ਹੈ ਸੇਵਾ ਪਾਣੀ ਹੋਣੀ ਚਾਹੀਦੀ ਹੈ,
ਤੈਨੂੰ ਮੈਂ ਇਨਵਾਈਟ ਪਾਇਆ ਸੀ।
ਕਿਉਂਕਿ ਇਹੋ ਜਿਹੇ ਪੁਲਿਸ ਕੋਲ ਜਾਣ ਵਾਸਤੇ ਇਹੋ ਜਿਹੇ ਲੋਕਾਂ ਨੂੰ ਕੋਈ ਲੋੜ ਨਹੀਂ,
ਨਹੀਂ, ਉਹ ਫੋਨ ਮੈਂ ਉਲਟਾ ਕਰਕੇ ਰੱਖਿਆ ਸੀ, ਮੈਂ ਰੋਟੀ ਖਾਂਦਾ ਸੀ, ਮੈਨੂੰ ਉੱਤੋਂ ਬੰਦੇ ਮਿਲ ਗਏ ਤੇ ਉਹਨਾਂ ਨਾਲ ਗੱਪਸ਼ਪ ਲਾਉਣ ਲੱਗ ਪਿਆ।
ਕਿਉਂਕਿ ਇਹ ਕੇਵਲ ਡਰਪੋਕ ਲੋਕ ਨੇ। ਇਹਨਾਂ 'ਚ ਕੋਈ ਅਣਖ ਨਹੀਂ, ਕੋਈ ਇਹਨਾਂ 'ਚ ਜਜ਼ਬਾ ਨਹੀਂ, ਕੇਵਲ ਤੇ ਕੇਵਲ ਸਿਰਫ ਡਰਾ ਡਰ ਕੇ ਪਿੱਠ ਪਿੱਛੇ ਚਿਹਰਾ ਛੁਪਾ ਕੇ ਕੰਮ ਕਰਨ ਵਾਲੇ ਲੋਕ ਨੇ।
ਕੀ ਹਾਲ ਹੈ ਦੋਸਤੋ, ਠੀਕ ਹੋ?
ਮੈਂ ਤੈਨੂੰ ਉਹ ਗਾਲ ਕੱਢਣੀ ਆ।
ਜੇ ਇੰਨੀ ਅਣਖ ਹੈ ਨਾ, ਆਪਣਾ ਚਿਹਰਾ ਦਿਖਾਵੇ, ਪਤਾ ਲੱਗ ਜਾਵੇ ਵੀ
ਉਹ ਵੈਸ਼ੀ ਕਿੱਦਾਂ ਚਾਚਾ ਕੈਪਟਨ ਕਿੱਦਾਂ ਮੈਂਟਲ ਕਿੱਥੇ?
ਤੂੰ ਕਿੱਥੇ ਗਾਇਬ ਹੋ ਗਿਆ ਸਾਂ?
ਹਾਂ ਮੈਂ ਕਰ ਰਿਹਾ, ਆਜੋ ਫੜ ਲਓ ਮੈਨੂੰ, ਇੱਥੇ ਮੈਂ ਬੈਠਾ।
ਯਾਰ ਮੈਂ ਦੱਸਿਆ ਕਿ ਕੰਮ ਕਾਰ ਚ ਬਿਜ਼ੀ ਹੋ ਗਏ ਆ।
ਆਪਣਾ ਐਡਰੈਸ ਬੋਲੇ, ਆਪਣਾ ਨੰਬਰ ਬੋਲੇ, ਆਪਣੀ ਲੋਕੇਸ਼ਨ ਦੇਵੇ।
ਭੈਣ ਦੀ ਲੰਨ ਦੇ ਕੰਮ ਕਾਰ ਦੀ ਇੱਥੇ ਜਿਹੜੇ ਗੁਰੂਆਂ ਦੀ ਭਗਤੀ ਕਰਨੀ ਉਹ ਕਿੱਥੇ ਜਾਣੇ ਆ?
ਤੇ ਬੜੇ ਫਿਰ
ਓਏ ਮੈਂ ਤੇਰਾ ਨਾਂ ਕੀ ਹੈ?
ਕਲਗੀਧਰ ਪਾਤਸ਼ਾਹ ਦੇ ਵੱਡੇ ਵੱਡੇ ਲਾਡਲੇ ਪੁੱਤਰ ਪਏ ਨੇ ਜਿਹੜੇ, ਫਿਰ ਇਹੋ ਜਿਹੇ ਫਿਰ ਕੁਝ ਦਿਨਾਂ ਦੇ ਮਹਿਮਾਨ ਹੀ ਹੋਇਆ ਕਰਦੇ
ਮੌਲਵੀ ਫਲੇਵਰ ਯਾਰ, ਪੰਜ ਪਿਆਰੇ ਆ ਕਿਸੇ ਨਾਲ ਨਾ ਕੁਝ ਕਹਿ ਦੋ ਉਹਦੇ ਨੇ, ਢਾਈ ਉਹਦੇ ਨੇ ਤੇ ਢਾਈ ਮੇਰੇ ਨੇ।
ਉਹ ਚਾਰ ਸਾਹਿਬਜ਼ਾਦੇ।
ਨੇ। ਸੋ ਜਿਹੜੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ, ਗੁਰਬਾਣੀ,
ਹਾਂ, ਚਾਰ ਸਾਹਿਬਜ਼ਾਦਿਆਂ ਨੂੰ ਨਾ ਕੁਝ ਕਹਿ।
ਉਹ ਵਾਰਨਿੰਗ ਆ ਗਈ ਉਹਨੂੰ, ਵਾਰਨਿੰਗ ਆ ਗਈ ਨਿੰਗਲ ਨੂੰ ਨਾ।
ਇਤਿਹਾਸ ਜਾਂ ਇਹੋ ਜਿਹੇ ਮਾੜੇ
ਵੀਰੇ
ਉਹਨੇ ਅੱਗ ਲਾਈ ਸੀ ਤੇ ਵਾਰਨਿੰਗ ਹੋਣੀ ਸੀ।
ਸ਼ਬਦ ਬੋਲ ਕੇ ਜਿਹੜੇ ਬੇਅਦਬੀ ਕਰਦੇ ਨੇ, ਉਹਨਾਂ ਦਾ ਫਿਰ ਹਾਲ ਕੀ ਹੁੰਦਾ ਹੈ?
ਨਾ ਕਰੋ ਇੰਜ ਦਾ ਕੰਮ ਨਾ ਕਰੋ ਭਰਾਵੋ, ਛੱਡ ਦੋ,
ਹਾਲ ਇਹਦਾ ਵੀ ਹੋਣਾ, ਜਿੱਥੇ ਮਰਜ਼ੀ ਲੁੱਕ ਲਏ, ਜਿੱਥੇ ਮਰਜ਼ੀ ਭੱਜ ਲਏ,
ਛੱਡ ਦੋ।
ਆਹੋ, ਅੱਗ ਵਾਲਾ ਕੰਮ ਇਹਦਾ ਠੀਕ
ਚਾਚਾ ਕੈਪਟਨ,
ਕਿਉਂਕਿ ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ,
ਹੈ।
ਚਾਚਾ ਕੈਪਟਨ ਥੱਲੇ
ਵੈਸ਼ੀ
ਸਤਿਗੁਰੂ ਨੂੰ ਪਿਆਰ ਕਰਦੇ
ਬੈਠਾ ਈ
ਤੂੰ ਕਿਹੜੀ ਆਈਡੀ ਤੋਂ ਬੋਲਣਾ
ਨੇ,
ਕੈਮਰਾ
ਪਿਆ?
ਉਹ ਆਪਣੇ ਗੁਰੂ ਇਸ਼ਟ ਸਾਹਿਬਾਨਾਂ ਦੀ ਜਿਹੜੀ ਬੇਅਦਬੀ
ਲੱਭ ਲੈ ਜਿਹੜੀ ਲੱਭਦੀ।
ਇਹ ਮੁੱਛਾਂ ਵਾਲੀ ਤੋਂ ਤੇਰੇ ਮੈਨੂੰ ਅ- ਤੇਰੇ ਮੈਨੂੰ ਤੇਰੀਆਂ ਹਰਕਤਾਂ ਦਾ ਮੈਨੂੰ ਪਤਾ, ਤੂੰ ਮੁੱਛਾਂ ਵਾਲੀ ਆਈਡੀ ਤੋਂ ਬੋਲਦਾ ਪਿਆ ਜੀ।
ਹੈ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮ ਹੈ, ਚਾਹੇ ਕ੍ਰਿਸਚਨ ਹੈ, ਈਸਾਈ ਹੈ, ਕੋਈ ਵੀ ਹੈ, ਕਿਸੇ ਵੀ ਧਰਮ ਨਾਲ ਉਹਦਾ ਸੰਬੰਧ ਹੈ, ਜੈਨੀ ਹੈ, ਬੋਧੀ ਹੈ, ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ ਉਹ ਆਪਣੇ ਕਿਸੇ ਵੀ
ਉਹ ਯਾਰ ਸੰਜੂ ਬਾਬਾ ਕੋ ਸਿਆਸੀ ਨਹੀਂ ਬੈਠੇ ਹੁੰਦੇ। ਮੈਂ ਉਹਦੇ ਘਰ ਦੀਆਂ ਪੂਰੀ ਫੈਮਿਲੀ ਦੀਆਂ ਤਸਵੀਰਾਂ ਲੈ ਕੇ ਨਾ ਵੈਸ਼ੀ ਵਾਲੀ ਤੇ ਵੀਡੀਓ ਲਾਈ, ਦੋ ਸੌ ਰੁਪਿਆ ਫੁੱਲ ਨਾਈਟ। ਕੋਈ ਉਹਦੇ ਆਸ ਆਣ ਕੇ ਉਹ ਰਿਪੋਰਟਾਂ ਮਾਰੀਆਂ, ਪੰਦਰਾਂ ਮਿੰਟਾਂ 'ਚ ਆਈਡੀ ਲਾਉਣੇ ਲੱਗ ਗਏ।
ਓਏ ਹੋਏ, ਬੜਾ ਜ਼ੁਲਮ ਹੋਇਆ।
ਗੁਰੂ ਸਾਹਿਬਾਨ ਦੀ ਬੇਅਦਬੀ ਜਿਹੜੀ ਉਹ ਬਰਦਾਸ਼ਤ ਨਹੀਂ ਕਰਨਗੇ।
ਪੰਜ ਪਿਆਰਿਆਂ ਉਹ ਚੌਂ ਚੌਂ ਸਾਹਿਬਜ਼ਾਦਿਆਂ ਨੂੰ ਆਣਾ ਸੀ ਨਾ ਕਿ ਕਿਰਪਾ ਕਰੋ, ਆਈਡੀ ਜਿਹੜੀ ਨਾ ਸਾਡੀ ਅੰਦਰ।
ਜੋ ਇਸ ਸ਼ਖਸ ਨੇ ਘਟੀਆ ਹਰਕਤ ਕੀਤੀ ਹੈ, ਗੁਰੂ ਸਾਹਿਬਾਨਾਂ ਦੀਆਂ ਫੋਟੋਆਂ 'ਤੇ ਜੁੱਤੀਆਂ ਮਾਰ ਰਿਹਾ, ਫੋਟੋਆਂ ਦੇ ਉੱਪਰ ਮੂੰਹ ਕਿਸੇ ਦਾ ਧੜ ਕਿਸੇ ਦਾ ਲਾ ਕੇ ਐਡੀਟਿੰਗ ਕਰਕੇ
ਸਾਲਿਆਂ ਨੂੰ ਇਹ ਨਹੀਂ ਪਤਾ ਕਿ ਇਹਦੇ ਕੋਲ ਛੇ ਸੱਤ ਆਈਡੀਆਂ ਹੈ ਨੇ, ਪਿਕਚਰ ਤੇ ਗੈਲਰੀ 'ਚ ਪਈਆਂ। ਮੈਂ ਫੇਰ ਇੱਥੋਂ ਚਾੜ ਲਾਂਗਾ।
ਉਹਨਾਂ ਨੂੰ ਨਹੀਂ ਨਾ ਪਤਾ ਹੈ ਕਿ ਵਹਿਸ਼ੀ ਲੰਨ ਬੜਾ ਹਰਾਮ ਦਾ ਹੈ।
ਗਲਤ ਤਰੀਕੇ ਨਾਲ ਵਾਇਰਲ ਕਰ ਰਿਹਾ ਤੇ ਆਪਣਾ ਚਿਹਰਾ ਨਹੀਂ ਦਿਖਾ ਰਿਹਾ।
ਨਹੀਂ ਨਹੀਂ ਵੀਰ, ਆਪਾਂ ਦੋਵੇਂ ਇਕੱਠੇ ਇੱਕੋ ਜਿਹੇ ਆ ਨਾ।
ਜੇ ਮਾਂ ਦਾ ਪੁੱਤ ਹੈ ਨਾ, ਜੇ ਕਿਸੇ ਮਾਂ ਦਾ ਜੰਮਿਆ, ਤਾਂ ਸਾਹਮਣੇ ਆਵੇ।
ਨਹੀਂ ਨਹੀਂ, ਮੈਂ ਤਾਂ ਤੁਹਾਡੀ ਫਰੈਂਡ ਹਾਂ।
ਨਹੀਂ, ਤੂੰ ਵੀ ਤੇ ਮੇਰੇ ਪਿਓ ਦੀ ਲਾ ਦੇਣਾ, ਇੱਕੋ ਜਿਹੇ ਆ।
ਸੋ ਇਹੋ ਜਿਹੀਆਂ ਹਟ ਘਟੀਆ ਹਰਕਤਾਂ ਜਿਹੜੀਆਂ ਨੇ ਕਰਨੀਆਂ, ਬਾਜ ਆ ਜਾਣਾ ਚਾਹੀਦਾ।
ਕਹਿੰਦਾ ਕਹਿੰਦਾ
ਨਹੀਂ ਨਹੀਂ, ਮੈਂ ਨਹੀਂ ਤੇਰੇ ਪਿਓ ਦੀ ਲਾਤ।
ਕਿਸੇ ਸਿੰਘ ਦੇ ਅੜਿੱਕੇ ਚੜ੍ਹ ਗਿਆ ਨਾ, ਪਤਾ ਇਹਨੂੰ ਲੱਗ ਜਾਵੇਗਾ।
ਇੱਕ ਕਹਿੰਦਾ ਸਿਮਰਨ ਦੀ ਸ਼ਕਲ ਸੂਰਤ ਲੈ ਲਈ, ਮੈਂ ਤੁਸੀਂ ਲੁੱਲ ਪੱਟ ਲਓ, ਮੈਨੂੰ ਕੋਈ ਚੱਕਰ ਨਹੀਂ।
ਸੋ ਇਹੋ ਜਿਹੀਆਂ ਘਟੀਆ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਬਾਜ ਆ ਜਾਣਾ ਚਾਹੀਦਾ,
ਉਹ ਭੈਣ
ਮੈਂ
ਕਿਉਂਕਿ ਸਾਰੇ ਧਰਮ
ਚੇਤਾ
ਮੈਂ ਕੋਈ ਨਹੀਂ,
ਸਤਿਕਾਰਯੋਗ ਨੇ। ਜੇ ਕਿਸੇ ਨਾਲ ਕੋਈ
ਮੈਂ
ਪਰ ਵਟਿਆ ਤੂੰ ਕਿਹੜਾ
ਈਰਖਾ ਹੈ
ਕੋਈ ਨਹੀਂ ਹੈਗਾ ਤੁਹਾਡੇ।
ਤੂੰ ਭੈਣ ਜੇ ਲੱਭ ਲੈਣਾ।
ਤਾਂ ਉਹਦਾ ਨਾਂ ਲੈ ਕੇ ਉਹਦੇ ਨਾਲ ਗੱਲਬਾਤ ਕਰੇ, ਉਹਨੂੰ ਜਾ ਕੇ ਮਿਲੇ, ਉਹਦੀ ਹਿੱਕ 'ਚ ਵੱਜੇ ਜਾ ਕੇ।
ਉਹ ਸਾਰੀ ਗੱਲ ਛੱਡੋ, ਵੈਸ਼ੀ ਕਹਿੰਦਾ ਸੋਹਣੀ ਬੜੀ ਆ।
ਸੋ ਇਹੋ ਜਿਹੀ ਘਟੀਆ ਹਰਕਤਾਂ ਕਰਨੀਆਂ, ਵੀਡੀਓ ਪਾਉਣੀਆਂ ਤੇ ਸਿੱਖਾਂ ਦੇ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ।
ਯਾਰ ਹੱਦ ਹੋ ਗਈ ਆ। ਦੱਸੋ, ਅਗਲੇ ਦਾ ਕੈਮਰਾ ਖੁੱਲ ਗਿਆ, ਕਹਿੰਦਾ ਸਿਮਰਨ ਸੋਹਣੀ ਹੈ।
ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨਾਲ ਜੁੜੇ ਰਹੋ ਤੇ ਜੇ ਕਿਸੇ ਨੂੰ ਪਤਾ ਪ੍ਰੋਪਰ ਤੇ ਉਹ ਕਮੈਂਟਾਂ ਵਿੱਚ ਜਾਣਕਾਰੀ ਜ਼ਰੂਰ ਦਿਓ।
ਕਸਮੇ ਮੇਰਾ ਵਿਆਹ ਨਾ ਨਾ ਹੋਇਆ ਹੁੰਦਾ ਤੇ ਮੈਂ ਪ੍ਰਪੋਜ਼।